ਬਾਬਾ ਹੈਨਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ਾਹੀ ਹਾਏ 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 ਹਾਏ। ਸਿੰਘ ਗਿਆਸਪੁਰਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਪਾਂ ਨੂੰ ਪਤਾ ਹੈ ਕਿ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ, ਉਸ ਦੇ ਵਿੱਚ ਸਾਡੇ ਮਾਨਯੋਗ ਇੰਜੀਨੀਅਰ ਮਰਵਿੰਦਰ ਸਿੰਘ ਜੀ ਗਿਆਸਪੁਰਾ ਐਮਐਲਏ ਹਲਕਾ ਪੈਲ, ਜੋ ਕਿ ਸਾਡੇ ਹਲਕੇ ਦੀ ਨੁਮਾਇੰਦਗੀ ਕਰਦੇ ਨੇ, ਬੜੇ ਜੁਝਾਰੂ ਆਗੂ ਨੇ। ਹਮੇਸ਼ਾ ਉਹਨਾਂ ਨੇ ਦਲਿਤ ਵਰਗ ਦੀ ਜਿੱਥੇ ਗੱਲ ਕੀਤੀ ਹੈ, ਉੱਥੇ ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲਦੇ ਨੇ। ਕੱਲ ਜਦੋਂ ਸੈਸ਼ਨ ਚੱਲ ਰਿਹਾ ਸੀ ਤਾਂ ਬੜੀ ਮੰਦਭਾਗੀ ਭਾਸ਼ਾ, ਮਾੜੀ ਭਾਸ਼ਾ ਜਿਹਨੂੰ ਕਹਿ ਲਈਏ ਸ਼ਬਦਾਵਲੀ, ਉੱਥੇ ਬਾਬਾ ਹੈਨਰੀ ਨੇ ਉਹਨਾਂ ਦੇ ਲਈ ਵਰਤੀ, ਜਿਸ ਦੇ ਰੋਸ ਵਜੋਂ ਉਸ ਦਾ ਅੱਜ ਅਸੀਂ ਇਹ ਜਿਹੜਾ ਪੁਤਲਾ ਬਾਬਾ ਹੈਨਰੀ ਦਾ ਸਾੜ ਰਹੇ ਹਾਂ। ਔਰ ਇਹੋ ਜਿਹੇ ਹੰਕਾਰੀ ਬੰਦੇ ਟਿੱਚ ਨਹੀਂ ਜਾਣਦੇ ਔਰ ਉਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਿਹਾ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਦੇ ਗਰੀਬ ਪਰਿਵਾਰਾਂ ਦੇ ਵਿੱਚੋਂ ਉੱਠ ਕੇ ਜਿਹੜੇ ਨੁਮਾਇੰਦੇ ਨੇ, ਉਹ ਹਲਕੇ ਦੀ ਨੁਮਾਇੰਦਗੀ ਕਰਦੇ ਨੇ। ਕਿਸੇ ਨੂੰ ਕੁਝ ਕਹਿ ਰਹੇ ਨੇ, ਕਿਸੇ ਨੂੰ ਮਟੀਰੀਅਲ ਦੱਸ ਰਹੇ ਨੇ, ਕਿਸੇ ਨੂੰ ਮੋਬਾਈਲ ਠੀਕ ਕਰਦਾ ਆ ਕੇ ਇੱਥੇ ਲੱਗ ਗਿਆ ਕਰ ਰਹੇ ਨੇ, ਜਦ ਕਿ ਆਮ ਆਦਮੀ ਪਾਰਟੀ ਨੇ ਜੋ ਤਿੰਨ ਸਾਲਾਂ 'ਚ ਕੀਤਾ, ਇਹ ਸੱਤਰ ਸਾਲਾਂ 'ਚ ਪਾਰਟੀਆਂ ਨਹੀਂ ਕਰ ਸਕੀਆਂ। ਆਪਾਂ ਨੂੰ ਪਤਾ ਹੈ ਕਿ ਪਹਿਲਾਂ ਛੇ ਸੌ ਯੂਨਿਟ ਬਿਜਲੀ ਮਾਫ ਕੀਤੀ, ਹੁਣ ਦਸ ਲੱਖ ਦਾ ਬੀਮਾ ਹਰ ਇੱਕ ਵਰਗ ਨੂੰ ਫ੍ਰੀ। ਸਿਰਫ ਤੁਸੀਂ ਜਿਸ ਦਿਨ ਕਾਰਡ ਬਣ ਗਏ, ਹੈਲਥ ਕਾਰਡ ਲੈ ਕੇ ਮੁੱਖ ਮੰਤਰੀ ਸਾਹਿਬ ਦਾ ਜਾਣਾ ਹਸਪਤਾਲ ਦੇ ਵਿੱਚ, ਪ੍ਰਮਾਤਮਾ ਕਰੇ ਆਪਾਂ ਨੂੰ ਕੋਈ ਬਿਮਾਰੀ ਨਾ ਹੋਵੇ, ਪਰ ਜੇ ਕੋਈ ਆਪਣਾ ਬਿਮਾਰ ਪੀੜਤ ਬੰਦਾ ਜਾਂਦਾ ਤਾਂ ਉਸ ਦਾ ਕੋਈ ਪੈਸਾ ਨਹੀਂ ਲੱਗਣਾ, ਕਾਰਡ ਦਿਖਾ ਕੇ ਦਸ ਲੱਖ ਦਾ ਇਲਾਜ ਫ੍ਰੀ ਹੋਵੇਗਾ।
ਪ੍ਰਧਾਨ ਜੀ, ਗੱਲ
ਇਸ ਤਰ੍ਹਾਂ ਦੇ ਕੰਮ ਕਰਨ ਵਾਲੀ ਪਾਰਟੀ ਨੂੰ, ਕਿਉਂਕਿ ਇਹ ਜਿਹੜੇ ਰਜਵਾੜਾ ਸ਼ਾਹੀ ਲੋਕ ਨੇ, ਪੁਰਾਣੀਆਂ ਪਾਰਟੀਆਂ ਨੇ, ਸਹਿੰਦੀਆਂ ਨਹੀਂ, ਬਰਦਾਸ਼ਤ ਨਹੀਂ ਕਰਦੀਆਂ। ਇਹ ਕੰਮ ਕਿਉਂ ਕਰ ਰਹੀਆਂ ਨੇ? ਕਿਉਂਕਿ ਇਹਨਾਂ ਨੂੰ ਪਤਾ ਆਉਣ ਵਾਲੇ ਸਮੇਂ 'ਚ ਇਹਨਾਂ ਦੀ ਕੋਈ ਜਗ੍ਹਾ ਨਹੀਂ, ਕੋਈ ਥਾਂ ਨਹੀਂ। ਇਹ ਇੱਥੇ ਹੀ ਆ, ਤੁਸੀਂ ਯਾਦ ਰੱਖਿਓ, ਦੋ ਹਜ਼ਾਰ ਸਤਾਈ 'ਚ ਲੱਭਣੇ ਨਹੀਂ। ਇਹ ਕਹਿੰਦੇ ਨੇ ਬਾਨਵੇਂ ਸੀਟਾਂ ਕਿ ਲੋਕਾਂ ਨੇ ਬਦਲਾਅ ਲਈ ਪਾਈਆਂ, ਬਦਲਾਅ ਐਡਾ ਵੱਡਾ ਹੋਰ ਡੂਢ ਸਾਲ ਰਹਿੰਦਾ ਹਾਲੇ ਆ ਰਿਹਾ ਕਿ ਮੈਨੂੰ ਤਾਂ ਲੱਗਦਾ ਇਹਨਾਂ ਨੂੰ ਸੀਟ ਹੀ ਨਹੀਂ ਕੋਈ ਆਉਣੀ। ਇਹੋ ਜਿਹੇ ਹਾਲਾਤਾਂ ਦੇ ਵਿੱਚ ਇਹ ਗੁਜ਼ਰ ਰਹੇ ਨੇ। ਸਿਰਫ ਇਹ ਵਿਰੋਧਤਾ ਲਈ ਵਿਰੋਧਤਾ ਕਰ ਰਹੇ ਨੇ, ਇਹਨਾਂ ਦੇ ਪੱਲੇ ਕੁਝ ਨਹੀਂ, ਇਹਨਾਂ ਦਾ ਕੋਈ ਮੁੱਦਾ ਨਹੀਂ। ਅੱਜ ਅਸੀਂ ਬਾਬਾ ਹੈਨਰੀ ਦੀ ਪੁਰ ਸ਼ਬਦ ਜ਼ੋਰ ਸ਼ਬਦਾਂ ਵਿੱਚ ਨਿੰਦਿਆ ਕਰਦੇ ਹਾਂ, ਉਹਦਾ ਪੁਤਲਾ ਫੂਕਦੇ ਹਾਂ ਔਰ ਕਾਂਗਰਸ ਪਾਰਟੀ ਜੋ ਕਿ ਰਜਵਾੜਿਆਂ ਦੀ ਪਾਰਟੀ ਆ, ਇਹ ਜਿਹੜਾ ਜਲੰਧਰ ਤੋਂ ਐਮਐਲਏ ਬਣਿਆ, ਇਹ ਹੰਕਾਰੀ ਐਮਐਲਏ ਆ। ਇਸ ਨੇ ਸਾਡੇ ਐਮਐਲਏ ਸਾਹਿਬ ਨੂੰ ਜਿਹੜੀ ਮੰਦੀ ਸ਼ਬਦਾਵਲੀ ਵਰਤੀ ਆ, ਉਹਦੇ ਵਿਰੋਧ 'ਚ ਜਿੱਥੇ ਅੱਜ ਅਸੀਂ ਇਹ ਪ੍ਰੋਟੈਸਟ ਕਰ ਰਹੇ ਹਾਂ, ਉੱਥੇ ਇਸ ਹੰਕਾਰੀ ਦਾ ਅਸੀਂ ਜਿਹੜਾ ਪੁਤਲਾ ਹੁਣੇ-ਹੁਣੇ ਸਾਡੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਲੰਟੀਅਰ ਆਏ ਨੇ, ਇਹਨੂੰ ਸਾੜ ਰਹੇ ਹਾਂ। ਔਰ ਫੇਰ ਇੱਕ ਵਾਰ ਦੁਬਾਰਾ ਕਹਿੰਦੇ ਹਾਂ, ਬਾਬਾ ਹੈਨਰੀ ਮੁਰਦਾਬਾਦ।